ਦੋ ਹਜ਼ਾਰ ਗਿਆਰਾਂ ਵਿੱਚ I think and 'ਚ ਗੈਰੀ ਸੰਧੂ ਨੂੰ ਡਿਪੋਰਟ ਕਰਤਾ ਸੀ।
ਠੀਕ ਹੈ।
ਤੇ ਉਹ ਸੀਗੇ ਇਲੀਗਲ ਉਸ ਟਾਈਮ।
ਹੂੰ ਹੂੰ
ਤੇ ਮੈਂ ਕਿਹਾ ਯਾਰ, ਜੇ ਮੇਰੇ ਤਾਂ ਹਜੇ ਨਾਮ ਵੀ ਨਹੀਂ, ਉਹ ਤਾਂ ਬੰਦਾ ਫੇਮਸ ਆ, ਉਹਨੂੰ ਡਿਪੋਰਟ ਕਰ ਸਕਦੇ ਤਾਂ ਮੈਨੂੰ ਵੀ ਕਰ ਦੇਣਗੇ। ਹੁਣ ਤਾਂ ਮੁੰਡੇ ਚੱਕਦੇ ਕਿੱਲਾ ਵੇਚ ਕੇ ਗਾਣਾ ਕੱਢ ਦਿੰਦੇ ਆ ਨਾ, ਪਰ ਮੈਂ ਇਹ ਚੀਜ਼ਾਂ ਚਾਹੁੰਦਾ ਨਹੀਂ ਸੀ।
ਹੂੰ
ਜ਼ਿੰਦਗੀ ਨੇ ਉੱਥੇ ਬਹੁਤ ਕੁਝ ਸਿਖਾਇਆ ਜੀ।
ਹੂੰ
ਜ਼ਿੰਦਗੀ ਨੇ ਮਿਹਨਤ ਕਰਨੀ ਸਿਖਾਤੀ, ਲਾਈਫ ਸਟਾਈਲ ਸਿਖਾਤਿਆ, ਕਾਫੀ ਕੁਝ ਔਖੀਆਂ ਸੌਖੀਆਂ ਸਭ ਦਿਨ ਰਾਤ ਹਰ ਤਰ੍ਹਾਂ ਦੇਖੇ।
ਹੂੰ
ਮੈਂ ਐਸਾ ਦਿਨ ਵੀ ਦੇਖਿਆ ਕਿ ਮੇਰੇ ਇੱਕ ਦੀਵਾਲੀ ਐਸੀ ਗਈ ਦੋ ਹਜ਼ਾਰ ਬਾਰਾਂ ਦੀ ਕਿ ਮੈਂ ਵੇਟ ਕਰਦਾ ਸੀ ਕਿ ਮੇਰਾ ਬਿਲਡਰ ਮੈਨੂੰ ਪੈਸੇ ਦੇ ਕੇ ਜਾਵੇ ਤਾਂ ਮੈਂ ਆਪਣੀ ਦੀਵਾਲੀ ਸੈਲੀਬ੍ਰੇਟ ਕਰਾਂ।
ਮਤਲਬ ਦੋ ਹਜ਼ਾਰ ਗਿਆਰਾਂ 'ਚ ਤੁਸੀਂ ਬਾਹਰ ਗਏ ਹੋ ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੀ ਦੀਵਾਲੀ ਤੇ ਜੇਬ 'ਚ ਇੰਨੇ ਵੀ ਰੁਪਈਏ ਨਹੀਂ ਸੀ ਵੀ ਘਰ 'ਚ ਖੁਸ਼ੀਆਂ, ਪਟਾਕੇ ਜਾਂ ਮਠਾਈਆਂ ਲਿਜਾ ਸਕਾਂ।
ਬਿਲਕੁਲ ਹਾਂਜੀ। ਤੇ ਸਾਡੇ ਕੋਲ ਹੁਣ ਸਾਡਾ ਕਾਲਜ ਵੀ ਉੱਡ ਗਿਆ, ਹੁਣ ਫੀਸਾਂ ਵੀ ਬੜੀਆਂ ਭਰ ਚੁੱਕੇ ਸੀ।
ਹੂੰ ਹੂੰ
ਪੰਦਰਾਂ ਹਜ਼ਾਰ ਪਾਉਂਡ ਫੀਸ ਹੈ ਇੱਕ ਕਾਲਜ ਦੀ ਅਗਰ ਤੁਸੀਂ ਦੋ ਸਾਲ ਦਾ ਕੋਲਜ।
ਹੂੰ
ਹੁਣ ਤਾਂ ਹੋਰ ਵੀ ਜ਼ਿਆਦਾ ਹੋ ਗਈ, ਹੁਣ ਮੈਂ ਸੁਣਦਾ ਨਾ ਬੱਚਿਆਂ ਦੇ ਨਵੇਂ, ਪਰ ਜਿਹੜੇ ਪੁਰਾਣਾ ਸੀਗਾ ਉਸ ਟਾਈਮ ਪੰਦਰਾਂ ਹਜ਼ਾਰ ਫੀਸ, ਅਸੀਂ ਫੀਸ ਭਰ ਕੇ ਹਜੇ ਕਾਲਜ ਮੇਰੀ ਵਾਈਫ ਨੇ ਜਾਣਾ ਸਟਾਰਟ ਕੀਤਾ ਤੇ ਕਾਲਜ ਖਤਮ ਹੋ ਗਿਆ।
ਹੂੰ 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 ਪੰਦਰਾਂ ਹਜ਼ਾਰ ਪਾਉਂਡ ਯਾਨੀ ਕਿ ਪੰਦਰਾਂ ਲੱਖ ਤੋਂ ਜ਼ਿਆਦਾ ਜੇ ਆਪਾਂ ਅੱਜ ਵੀ ਗੱਲ ਕਰੀਏ ਤਾਂ ਸਾਲ ਦੀ।
ਹਾਂਜੀ, ਅੱਜ ਦੀ ਡੇਟ 'ਚ ਪੰਦਰਾਂ ਲੱਖ ਤੋਂ ਉੱਪਰ ਜੀ। ਮੇਰੀ ਲਾਈਫ ਦਾ ਚੇਂਜਿੰਗ ਮੂਮੈਂਟ ਸੀ ਮੇਰੀ ਡਾਟਰ।
ਅੱਛਾ।
ਹਾਂਜੀ, ਕਹਿੰਦੇ ਨਾ ਕਿ ਹਰ ਬੰਦੇ ਪਿੱਛੇ ਜਨਾਨੀ ਦਾ ਹੱਥ ਹੁੰਦਾ, ਮੇਰੇ ਪਿੱਛੇ ਸ਼ਾਇਦ ਮੇਰੀ ਡਾਟਰ ਦਾ, ਮੇਰੀ ਵਾਈਫ ਤੇ ਉਹ ਚੀਜ਼ਾਂ ਮੈਨੂੰ ਲੱਗਦਾ ਕਿ
ਹੂੰ ਕਿਆ ਬਾਤ ਹੈ, ਕਿਆ ਬਾਤ ਹੈ। ਮਤਲਬ ਧੀ ਇੰਨੀ ਭਾਗਾਂ ਵਾਲੀ ਆਈ ਹੈ। ਠੀਕ ਹੈ।
ਬਿਲਕੁਲ ਹਾਂਜੀ ਹਾਂਜੀ ਹਾਂਜੀ। ਜਦ ਤੋਂ ਆ ਗਈ ਲਾਈਫ ਵਿੱਚ ਫਿਰ ਥੋੜ੍ਹਾ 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 ਸਟੈਪ ਉੱਪਰ ਉੱਪਰ ਜਾਂਦੇ ਰਹੇ। ਤੇ ਜਿਹੜੇ ਮਿਊਜ਼ਿਕ ਡਾਇਰੈਕਟਰ ਤੋਂ ਮੈਂ ਗਾਣਾ ਬਣਾਇਆ ਸਨੈਪ ਆਪਣਾ, ਉਹਨਾਂ ਨੂੰ ਪੇਮੈਂਟ ਸਾਰਾ ਕੁਝ ਚਲੇ ਗਿਆ ਤੇ ਮੈਂ ਵਾਪਸ ਆ ਗਿਆ ਡੱਬ ਕਰਕੇ ਇੰਗਲੈਂਡ।
ਹੂੰ ਹੂੰ
ਫਿਰ ਮੈਂ ਉਹਨਾਂ ਨੂੰ ਕਾਲਾਂ ਸ਼ੁਰੂ ਕਰਤੀਆਂ ਲਾਣੀਆਂ ਕਿ ਮੈਨੂੰ ਮੇਰਾ ਗਾਣਾ ਦੇ ਦਿਓ।
ਹੂੰ
ਉਹ ਮੇਰੀ ਕਾਲ ਚੱਕਣੋਂ ਹੀ ਹਟ ਗਏ। ਮੈਂ ਕਿਹਾ ਯਾਰ ਪਤਾ ਨਹੀਂ ਪੈਸੇ ਹੀ ਡੁੱਬ ਗਏ ਵੀ ਮਿਊਜ਼ਿਕ ਤਾਂ ਬਣ ਨਹੀਂ ਰਿਹਾ।
ਹੂੰ ਹੂੰ Life is all about struggle. ਕਹਿੰਦੇ ਐ ਜ਼ਿੰਦਗੀ 'ਚ ਸੰਘਰਸ਼ ਬੜਾ ਕਰਨਾ ਪੈਂਦਾ। ਕੀ ਇਹ ਜਿਹੜੇ ਲੇਮੈਨ ਨੇ, ਆਮ ਇਨਸਾਨ ਨੇ, ਉਹਨਾਂ ਨੂੰ ਕਰਨਾ ਪੈਂਦਾ ਜਾਂ ਜਿਹੜੇ ਖਾਸ ਨੇ ਜਾਂ ਖਾਸ ਬਣੇ ਆ ਉਹਨਾਂ ਨੂੰ ਵੀ ਜ਼ਿੰਦਗੀ ਦੇ ਇਹਨਾਂ ਪੜਾਵਾਂ ਚੋਂ ਲੰਘਣਾ ਪੈਂਦਾ? ਜੀ ਹਾਂ, ਕਈ ਅਜਿਹੀਆਂ ਸ਼ਖਸੀਅਤਾਂ ਨੇ, ਅਜਿਹੇ ਫੇਸ ਨੇ ਜਿਨ੍ਹਾਂ ਨੂੰ ਇੱਕ ਇੱਕ ਦਹਾਕਾ, ਦਸ ਦਸ ਸਾਲਾਂ ਦਾ ਸਮਾਂ ਲੱਗ ਗਿਆ ਅੱਜ ਉਹ ਜਿਸ ਮੁਕਾਮ ਤੇ ਪਹੁੰਚੇ ਹੈ ਉੱਥੇ ਪਹੁੰਚਣ ਵਾਸਤੇ। ਜੀ ਹਾਂ, ਅੱਜ ਕੁਝ ਦਿਲ ਦੀਆਂ ਗੱਲਾਂ ਕਰਾਂਗੇ। ਮੇਰੇ ਕੋਲ ਮੌਜੂਦ ਨੇ ਸਰਦਾਰ ਸਾਹਿਬ, ਪਿਆਰ ਨਾਲ ਜਿਹੜਾ ਪੂਰਾ ਨਾਮ ਦੱਸਾਂ ਤਾਂ ਕਰਨੈਲ ਸਿੰਘ ਅਟਵਾਲ, ਪਰ ਕਈ ਲੋਕ ਪਿਆਰ ਨਾਲ ਇਹਨਾਂ ਨੂੰ ਕੈਰੀ ਅਟਵਾਲ ਤੋਂ ਵੀ ਜਾਣਦੇ ਨੇ। ਅਟਵਾਲ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਅਟਵਾਲ ਸਾਹਿਬ, ਜ਼ਿੰਦਗੀ, ਲਾਈਫ ਇੱਕ ਬੜਾ ਪਿਆਰਾ ਜਿਹਾ ਸ਼ਬਦ ਹੈ, ਪਰ ਜੇ ਇਹਨੂੰ ਮੈਂ ਗੱਲ ਕਰਾਂ, ਜੇ ਤੁਹਾਡੀ ਜ਼ਿੰਦਗੀ ਦਾ ਅੱਜ ਗੱਲ ਕਰੀਏ, ਬੀਇੰਗ ਸਿੰਗਰ, ਕੀ ਕੁਝ ਲਾਈਫ ਦੇ ਜਿਹੜੇ ਸ਼ੁਰੂਆਤੀ ਪੜਾਅ ਨੇ ਉਹਨਾਂ ਨੇ ਤੁਹਾਨੂੰ ਸੀਨ ਦਿਖਾਏ ਨੇ?
ਜੀ। ਐਜ਼ ਅ ਸਿੰਗਰ ਤਾਂ ਮੈਂ ਹੁਣੇ ਸਟਰਗਲ ਕਰਨੀ ਸਟਾਰਟ ਕੀਤੀ ਅਜੇ, ਬਟ ਐਜ਼ ਅ ਹਿਊਮਨ ਮੈਂ ਬੜੀ ਲੰਬੀ ਸਟਰਗਲ ਦੇਖੀ ਹੈ ਯੂਕੇ ਵਿੱਚ, ਜਦੋਂ ਮੈਂ ਦੋ ਹਜ਼ਾਰ ਗਿਆਰਾਂ ਵਿੱਚ ਇੰਗਲੈਂਡ ਚਲੇ ਗਿਆ ਸੀ।
ਹੂੰ ਦੋ ਹਜ਼ਾਰ ਗਿਆਰਾਂ, ਮਤਲਬ ਤਕਰੀਬਨ ਤੇਰਾਂ ਸਾਲ ਪੁਰਾਣੀ ਗੱਲ ਕਰ ਰਹੇ ਹੋ।
ਹਾਂਜੀ, ਬਿਲਕੁਲ ਹਾਂਜੀ।
ਠੀਕ ਹੈ। ਉੱਥੇ ਪੜ੍ਹਾਈ ਬੇਸ ਤੇ?
ਹਾਂਜੀ, ਮੇਰੇ ਮਿਸਿਸ ਸਟੂਡੈਂਟ ਸੀ ਤੇ ਉਹਨਾਂ ਦੇ ਬਿਹਾਫ ਤੇ ਫਿਰ ਮੈਂ ਡਿਪੈਂਡੈਂਟ ਵੀਜ਼ੇ ਤੇ ਨਾਲ।
ਠੀਕ ਹੈ। ਨਾਲ ਐਜ਼ ਅ ਸਪਾਊਸ ਤੁਸੀਂ ਚਲੇ ਗਏ।
ਜੀ ਜੀ ਜੀ।
ਠੀਕ ਹੈ ਜੀ। ਫਿਰ ਜ਼ਿੰਦਗੀ ਨੇ ਕੀ ਰੰਗ ਦਿਖਾਏ?
ਜ਼ਿੰਦਗੀ ਨੇ ਉੱਥੇ ਬਹੁਤ ਕੁਝ ਸਿਖਾਇਆ ਜੀ।
ਹੂੰ
ਜ਼ਿੰਦਗੀ ਨੇ ਮਿਹਨਤ ਕਰਨੀ ਸਿਖਾਤੀ, ਲਾਈਫ ਸਟਾਈਲ ਸਿਖਾਤਿਆ, ਕਾਫੀ ਕੁਛ ਔਖੀਆਂ ਸੌਖੀਆਂ ਸਭ ਦਿਨ ਰਾਤ ਹਰ ਤਰ੍ਹਾਂ ਦੇਖੇ।
ਹੂੰ
ਮੈਂ ਐਸਾ ਦਿਨ ਵੀ ਦੇਖਿਆ ਕਿ ਮੇਰੇ ਇੱਕ ਦੀਵਾਲੀ ਐਸੀ ਗਈ ਦੋ ਹਜ਼ਾਰ ਬਾਰਾਂ ਦੀ ਕਿ ਮੈਂ ਵੇਟ ਕਰਦਾ ਸੀ ਕਿ ਮੇਰਾ ਬਿਲਡਰ ਮੈਨੂੰ ਪੈਸੇ ਦੇ ਕੇ ਜਾਵੇ ਤਾਂ ਮੈਂ ਆਪਣੀ ਦੀਵਾਲੀ ਸੈਲੀਬ੍ਰੇਟ ਕਰਾਂ।
ਉਹ ਦੋ ਹਜ਼ਾਰ ਗਿਆਰਾਂ 'ਚ ਤੁਸੀਂ ਬਾਹਰ ਗਏ ਹੋ ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੀ ਦੀਵਾਲੀ ਤੇ ਜੇਬ 'ਚ ਇੰਨੇ ਵੀ ਰੁਪਈਏ ਨਹੀਂ ਸੀ ਵੀ ਘਰ 'ਚ ਖੁਸ਼ੀਆਂ, ਪਟਾਕੇ ਜਾਂ ਮਠਾਈਆਂ ਲਿਜਾ ਸਕਾਂ।
ਜੀ ਜੀ ਬਿਲਕੁਲ, ਹਾਂਜੀ।
ਕਮਾਲ ਹੈ, ਅਜਿਹੇ ਕਿਉਂ ਹਾਲਾਤ ਬਣ ਜਾਂਦੇ ਕਈ ਵਾਰ ਬਾਹਰ ਜਾ ਕੇ?
ਨਹੀਂ, ਬਾਹਰ ਜਾ ਕੇ ਇੱਦਾਂ ਹੈ ਕਿ ਕਈਆਂ ਨੂੰ ਤਾਂ ਹੁਣ ਉੱਥੇ ਵਰਕ ਪਰਮਿਟ ਰਾਈਟਸ ਮਿਲਦੇ ਆ ਨਾ। ਜਦੋਂ ਮੈਂ ਗਿਆ ਸੀ ਫਸਟ ਵੀਜ਼ੇ 'ਤੇ, ਨਾ ਮੇਰੀ ਵਾਈਫ ਨੂੰ ਅਤੇ ਨਾ ਮੈਨੂੰ ਵਰਕ ਰਾਈਟ ਨਹੀਂ ਸੀਗਾ।
ਹੂੰ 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 ਇਹ ਕਿਉਂ, ਦਿੱਕਤ ਕੀ ਹੈ? ਉਹ ਤਾਂ ਸਟੂਡੈਂਟ ਗਏ ਸੀਗੇ।
ਹਾਂਜੀ, ਗਏ ਸਟੂਡੈਂਟ ਸੀ, ਉਹ ਕੋਈ ਨਾ ਇਮੀਗ੍ਰੇਸ਼ਨ ਫਾਲਟ ਸੀਗਾ, ਜੋ ਕਿ ਮੈਨੂੰ ਬਾਅਦ 'ਚ ਪਤਾ ਲੱਗਿਆ ਜਦ ਮੈਂ ਸੈਕਿੰਡ ਐਕਸਟੈਂਸ਼ਨ ਕੀਤੀ।
ਹੂੰ ਹੂੰ
ਉਹ ਇਮੀਗ੍ਰੇਸ਼ਨ ਫਾਲਟ ਸੀਗਾ, ਮੈਂ ਨਾ ਕਿਸੇ ਕੰਸਲਟੈਂਟ ਨਾਲ ਸਲਾਹ ਲਿੱਤੀ, ਨਾ ਮੈਂ ਕਿਸੇ ਵਕੀਲ ਕੋਲ ਗਿਆ, ਅਤੇ ਮੈਂ ਸੋਚਿਆ ਚੱਲ ਵੀਜ਼ਾ ਹੈਗਾ, ਕੋਈ ਨਹੀਂ, ਕੁਛ ਨਾ ਕੁਛ ਕਰ ਲਾਂਗੇ।
ਠੀਕ ਹੈ। ਹੂੰ ਹੂੰ ਹੂੰ
ਉਹ ਫਿਰ ਇੱਦਾਂ ਹੀ ਨਿਕਲ ਗਿਆ ਟਾਈਮ।
ਇਹ ਸਮੱਸਿਆ ਕਦੋਂ, ਕਿਹੜੇ ਸੰਨ ਚ ਆਈ ਜਾ ਕੇ?
ਦੋ ਹਜ਼ਾਰ ਗਿਆਰਾਂ ਵਿੱਚ ਹੀ ਜਦੋਂ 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 ਗਏ, ਉਹ ਨੋ ਵਰਕ 'ਤੇ ਗਿਆ ਮੈਂ।
ਗਿਆਰਾਂ ਦੇ ਵਿੱਚ ਸ਼ੁਰੂਆਤੀ। ਠੀਕ ਹੈ।
ਹਾਂਜੀ,
ਉਸ ਤੋਂ ਬਾਅਦ ਫਿਰ ਦੋ ਸਾਲ ਠੀਕ ਨਿਕਲ ਗਏ,
ਫਿਫਟੀਨ ਮੰਥ ਹਾਂਜੀ, ਯਾ।
ਪੰਦਰਾਂ ਮਹੀਨੇ, ਸਵਾ ਕੁ ਸਾਲ। ਫਿਰ ਕੀ ਦਿੱਕਤ ਆਉਣੀ ਸ਼ੁਰੂ ਹੋਈ?
ਫਿਰ ਉਸ ਤੋਂ ਬਾਅਦ ਮੈਂ ਦੋ ਹਜ਼ਾਰ ਬਾਰਾਂ 'ਚ ਵਰਕ ਪਰਮਿਟ ਆ ਗਿਆ, ਬਟ ਅਸੀਂ ਕਾਲਜ ਚੇਂਜ ਕਰਤਾ।
ਹੂੰ ਹੂੰ
ਬਟ ਤਿੰਨ ਮਹੀਨੇ ਲੰਘੇ, ਫਿਰ ਕਾਲਜ ਡਿਪੋਰਟ ਹੋ ਗਿਆ, ਸੌਰੀ, ਕੈਂਸਲ ਹੋ ਗਿਆ, ਖਤਮ ਹੋ ਗਿਆ ਕਾਲਜ।
ਅੱਛਾ, ਤੇ ਫਿਰ ਤਾਂ ਤੁਹਾਨੂੰ ਉਹ ਡੈਪੂਟੇਸ਼ਨ ਦੀ ਤਲਵਾਰ ਲਟਕੀ ਹੋਣੀ, ਪਤਾ ਨਹੀਂ ਕੀ ਹੋਊਗਾ ਹੁਣ।
ਹਾਂਜੀ, ਪੂਰੀ। ਹਾਂਜੀ, ਇੱਦਾਂ ਹੋ ਗਿਆ ਸੀ ਕਿ ਹੁਣ ਸਾਨੂੰ ਵਾਪਸ ਭੇਜ ਦੇਣਗੇ, ਕਿਉਂਕਿ ਪ੍ਰੀਵੀਅਸ ਕਾਲਜ ਦਾ ਰਿਕਾਰਡ ਹੋਣਾ ਜ਼ਰੂਰੀ ਹੈ।
ਹੂੰ
ਜਦ ਤੁਸੀਂ ਕਾਲਜ ਜਾਂਦੇ ਆ, ਤੁਹਾਡੀ ਹਿਸਟਰੀ, ਤੁਹਾਡੀ ਸਟੱਡੀ ਕੰਪਲੀਟ ਹੋਈ ਹੋਣੀ ਚਾਹੀਦੀ, ਤਾਂ ਤੁਸੀਂ ਨੈਕਸਟ ਕਾਲਜ ਲਈ ਅਪਲਾਈ ਕਰ ਸਕਦੇ ਹੋ।
ਹੂੰ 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 ਬਿਲਕੁਲ ਠੀਕ ਹੈ।
ਅਤੇ ਸਾਡੇ ਕੋਲ ਹੁਣ ਸਾਡਾ ਕਾਲਜ ਵੀ ਉੱਡ ਗਿਆ, ਹੁਣ ਫੀਸਾਂ ਵੀ ਬੜੀਆਂ ਭਰ ਚੁੱਕੇ ਸੀ।
ਹੂੰ ਹੂੰ
ਪੰਦਰਾਂ ਹਜ਼ਾਰ ਪਾਉਂਡ ਫੀਸ ਹੈ ਇੱਕ ਕਾਲਜ ਦੀ, ਅਗਰ ਤੁਸੀਂ ਦੋ ਸਾਲ ਦਾ ਕੋਲਜ।
ਹੂੰ
ਹੁਣ ਤਾਂ ਹੋਰ ਵੀ ਜ਼ਿਆਦਾ ਹੋ ਗਿਆ, ਹੁਣ ਮੈਂ ਸੁਣਦਾ ਨਾ ਬੱਚਿਆਂ ਦੇ ਨਵੇਂ, ਪਰ ਜਿਹੜੇ ਪੁਰਾਣਾ ਸੀਗਾ ਉਸ ਟਾਈਮ ਪੰਦਰਾਂ ਹਜ਼ਾਰ ਫੀਸ, ਅਸੀਂ ਫੀਸ ਭਰ ਕੇ ਹਜੇ ਕਾਲਜ ਮੇਰੀ ਵਾਈਫ ਨੇ ਜਾਣਾ ਸਟਾਰਟ ਕੀਤਾ ਅਤੇ ਕਾਲਜ ਖਤਮ ਹੋ ਗਿਆ।
ਹੂੰ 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 ਪੰਦਰਾਂ ਹਜ਼ਾਰ ਪਾਉਂਡ ਯਾਨੀ ਕਿ ਪੰਦਰਾਂ ਲੱਖ ਤੋਂ ਜ਼ਿਆਦਾ ਜੇ ਆਪਾਂ ਅੱਜ ਵੀ ਗੱਲ ਕਰੀਏ ਤਾਂ ਸਾਲ ਦੀ।
ਹਾਂਜੀ, ਅੱਜ ਦੀ ਡੇਟ 'ਚ ਪੰਦਰਾਂ ਲੱਖ ਤੋਂ ਉੱਪਰ ਜੀ।
ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਹੋਰ ਕਿਹੜੇ ਕਿਹੜੇ ਪੜਾਅ ਆਏ?
ਫਿਰ ਕਾਲਜ ਜਦੋਂ ਬਲੈਕ ਲਿਸਟ ਹੋ ਗਿਆ ਸਾਡਾ, ਕਾਲਜ 'ਚ ਨਾਮ ਹੀ ਖਤਮ ਹੋ ਗਿਆ, ਕਾਲਜ ਹੀ ਖਤਮ ਹੋ ਗਿਆ।
ਹੂੰ ਹੂੰ
ਫਿਰ ਮੈਂ ਚਲੋ ਸੋਚਿਆ, ਮੈਂ ਕਿਹਾ ਕੁਛ ਤਾਂ ਕਰਨਾ ਹੈ ਨਾ। ਫਿਰ ਬਿਲਡਰਾਂ ਨਾਲ ਕੰਮ ਕਰਦੇ ਰਹੇ, ਲਾਈਫ ਮਤਲਬ ਹੋਰ ਥੋੜ੍ਹੀ ਹਾਰਡ ਹੋ ਗਈ।
ਹੂੰ ਹੂੰ
ਫਿਰ ਚਲੋ ਮੇਰੀ ਲਾਈਫ ਦਾ ਚੇਂਜਿੰਗ ਮੂਮੈਂਟ ਸੀ ਮੇਰੀ ਡਾਟਰ।
ਅੱਛਾ।
ਹਾਂਜੀ, ਕਹਿੰਦੇ ਨਾ ਕਿ ਹਰ ਬੰਦੇ ਪਿੱਛੇ ਜਨਾਨੀ ਦਾ ਹੱਥ ਹੁੰਦਾ, ਮੇਰੇ ਪਿੱਛੇ ਸ਼ਾਇਦ ਮੇਰੀ ਡਾਟਰ ਦਾ, ਮੇਰੀ ਵਾਈਫ ਤੇ ਮੈਂ, ਉਹ ਚੀਜ਼ਾਂ ਮੈਨੂੰ ਲੱਗਦਾ ਕਿ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਹੂੰ ਕਿਆ ਬਾਤ ਹੈ, ਕਿਆ ਬਾਤ ਹੈ। ਮਤਲਬ ਧੀ ਇੰਨੀ ਭਾਗਾਂ ਵਾਲੀ ਆਈ ਹੈ। ਠੀਕ ਹੈ,
ਜਦ ਤੋਂ ਆ ਗਈ ਲਾਈਫ ਵਿੱਚ, ਫਿਰ ਥੋੜ੍ਹਾ ਥੋੜ੍ਹੇ ਥੋੜ੍ਹੇ ਸਟੈਪ ਉੱਪਰ ਉੱਪਰ ਜਾਂਦੇ ਰਹੇ।
ਠੀਕ ਹੈ। ਤਾਂ ਹੀ ਹੁਣ ਤੁਸੀਂ ਲੋਹੜੀ ਵੀ ਧੀ ਦੀ ਮਨਾਉਂਦੇ ਹੋ, ਹੈ ਧੀਆਂ ਦੀ ਲੋਹੜੀ ਮਨਾਉਂਦੇ ਹੋ।
ਹਾਂਜੀ, ਉਹ ਆਪਾਂ ਜ਼ਰੂਰ ਜੀ ਮਨਾਉਣੀ ਚਾਹੀਦੀ, ਹਰੇਕ ਨੂੰ ਮਨਾਉਣੀ ਚਾਹੀਦੀ ਆ।
ਠੀਕ ਹੈ। ਹੂੰ
ਧੀਆਂ ਅੱਜ ਕੱਲ੍ਹ ਮੁੰਡਿਆਂ ਬਰਾਬਰ ਹੈ।
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਅੱਗੇ ਨਾਲ?
ਅਤੇ ਫਿਰ ਚਲੋ ਲਾਈਫ ਤਾਂ ਅੱਗੇ ਵੱਧਦੀ ਰਹੀ, ਇੱਦਾਂ ਹੀ ਚੱਲਦਾ ਰਿਹਾ ਨਾ ਕਿ ਕੰਮਕਾਰ ਮਿਲਦਾ ਰਿਹਾ, ਬਟ ਅਸੀਂ ਲੀਗਲੀ ਨਹੀਂ ਕਰ ਸਕਦੇ ਸੀ।
ਹੂੰ ਠੀਕ ਹੈ। ਚਲੋ ਇਹ ਤਾਂ ਹੋ ਗਿਆ ਜ਼ਿੰਦਗੀ ਦਾ ਸੰਘਰਸ਼, ਪਰ ਜਿਹੜਾ ਇੱਕ ਹੁੰਦਾ ਨਾ, ਕਹਿੰਦੇ ਇੱਕ ਪੈਸ਼ਨ ਹੁੰਦਾ, ਇੱਕ ਕੀੜਾ ਹੁੰਦਾ ਯਾਰ ਸਿੰਗਿੰਗ ਵਾਲਾ, ਗਾਣੇ ਗਾਣ ਵਾਲਾ, ਤੇ ਉਹ ਜਿਹੜਾ ਸਿੰਗਿੰਗ ਵਾਲਾ ਦਿਲ 'ਚ ਜੋਸ਼ ਸੀਗਾ, ਉਹ ਫਿਰ ਕਿਹੜੇ ਸੰਨ ਜਾ ਕੇ ਦੁਬਾਰਾ ਬਾਹਰ ਉਬਾਲੇ ਮਾਰ ਕੇ ਆਇਆ?
ਜੀ ਨਹੀਂ, ਉਹ ਕੈਰੀ ਔਨ ਸੀਗਾ। ਜਦੋਂ ਮੈਂ ਦੋ ਹਜ਼ਾਰ ਗਿਆਰਾਂ ਚ ਵੀ ਸੀਗਾ, ਮੈਂ ਕਿਹਾ ਚੱਲ ਗਾਣਾ ਤਾਂ ਕਰਦੇ ਆ, ਸ਼ਾਇਦ ਸਿੰਗਿੰਗ ਵਾਲੀ ਥੋੜਾ ਅਰਨਿੰਗ ਸਟਾਰਟ ਹੋ ਜਾਏਗੀ ਨਾ। ਬਟ ਦੋ ਹਜ਼ਾਰ ਗਿਆਰਾਂ ਵਿੱਚ I think and ਚ ਗੈਰੀ ਸੰਧੂ ਨੂੰ ਡਿਪੋਰਟ ਕਰਤਾ ਸੀ।
ਠੀਕ ਹੈ।
ਤੇ ਉਹ ਸੀਗੇ ਇਲੀਗਲ ਉਸ ਟਾਈਮ। ਤੇ ਮੈਂ ਕਿਹਾ ਯਾਰ, ਜੇ ਮੇਰੇ ਤਾਂ ਹਜੇ ਨਾਮ ਵੀ ਨਹੀਂ, ਉਹ ਤਾਂ ਬੰਦਾ ਫੇਮਸ ਆ, ਉਹਨੂੰ ਡਿਪੋਰਟ ਕਰ ਸਕਦੇ ਤਾਂ ਮੈਨੂੰ ਵੀ ਕਰ ਦੇਣਗੇ।
ਚਲੋ ਹੁਣ ਕਹਿੰਦੇ ਗੱਲ ਨਾਲ ਗੱਲ ਜੁੜ ਜਾਂਦੀ ਹੈ। ਜਦੋਂ ਦੋ ਹਜ਼ਾਰ ਗਿਆਰਾਂ ਤੱਕ ਇੰਡੀਆ 'ਚ ਰਹੇ ਸੀਗੇ, ਉਦੋਂ ਵੀ ਤੁਸੀਂ ਕੋਸ਼ਿਸ਼ ਕੀਤੀ ਹੋਣੀ ਹੈ ਆਪਣੇ ਗਾਣੇ ਦਾ ਸ਼ੌਂਕ ਪੂਰਾ ਕਰਨ ਦੀ, ਕਿ ਉਦੋਂ ਕਦੇ ਕਿਸੇ ਵੱਲੋਂ ਕੋਈ ਧੋਖਾ, ਕੋਈ ਦਗਾ ਜਾਂ ਕਿਸੇ ਨੇ ਕੋਈ ਪਿੱਠ ਪਿੱਛੇ, ਕਹਿੰਦੇ ਪਿੱਠ 'ਚ ਛੁਰਾ ਮਾਰਤਾ, ਕੁਝ ਕਰਤਾ, ਕੀ ਤੁਸੀਂ ਵੀ ਇਹਨਾਂ ਹਾਲਾਤਾਂ 'ਚ ਗੁਜ਼ਰੇ ਹੋ?
ਨਹੀਂ, ਹਾਲਾਤ ਇੱਦਾਂ ਦੇ ਨਹੀਂ ਸੀਗੇ, ਬਟ ਇਹ ਸੀਗਾ ਕਿ ਮੈਂ ਆਪਣੇ ਪੇਰੈਂਟਸ ਦੇ ਪੈਸੇ ਨਹੀਂ ਖਰਾਬ ਕਰਨਾ ਚਾਹੁੰਦਾ ਸੀ ਸਿੰਗਿੰਗ ਤੇ, ਕਿਉਂਕਿ ਹੁਣ ਤਾਂ ਮੁੰਡੇ ਚੱਕਦੇ ਕਿੱਲਾ ਵੇਚ ਕੇ ਗਾਣਾ ਕੱਢ ਦਿੰਦੇ ਆ ਨਾ, ਪਰ ਮੈਂ ਇਹ ਚੀਜ਼ਾਂ ਚਾਹੁੰਦਾ ਨਹੀਂ ਸੀ। ਮੈਂ ਚਾਹੁੰਦਾ ਸੀ ਅਗਰ ਮੈਂ ਕੁਝ ਕਰੂੰਗਾ, ਆਪਣੇ ਦਮ ਤੇ ਕਰੂੰਗਾ। ਮੈਨੂੰ ਬਸ ਇੱਕ ਵਾਰ ਮੇਰੇ ਪੇਰੈਂਟਸ ਨੇ ਸਪੋਰਟ ਕਰਕੇ ਮੈਨੂੰ ਇੰਗਲੈਂਡ ਤੱਕ ਭੇਜ ਤਾਂ ਬਹੁਤ ਹੈ।
ਠੀਕ ਹੈ।
ਉਸ ਤੋਂ ਬਾਅਦ ਫਿਰ ਮੈਂ ਚਲੋ ਦੋ ਹਜ਼ਾਰ ਉੱਨੀ ਵਿੱਚ I guess ਮੈਨੂੰ ਪੇਪਰ ਮਿਲ ਗਏ। ਫਿਰ ਮੇਰੇ ਮਿਸਿਸ ਨਾਲ ਮੈਂ ਡਿਸਕਸ ਕੀਤਾ, ਮੈਂ ਕਿਹਾ ਯਾਰ ਗਾਣਾ ਕਰਨਾ ਮੈਂ, ਤੇ ਉਹ ਸਪੋਰਟਿਵ ਸੀਗੇ, ਉਹ ਕਹਿੰਦੇ ਚਲੋ ਤੁਸੀਂ ਕਰ ਲਓ।
ਠੀਕ ਹੈ।
ਫਸਟ Song ਮੈਂ ਆ ਕੇ ਡਬ ਕੀਤਾ ਸੀ, ਬਟ ਉਹ ਵੀ ਬੜਾ ਕੰਪਲਿਕੇਟਡ ਸੀ ਮੇਰੇ ਲਈ।
ਕਿਵੇਂ, ਉਹ 'ਚ ਕੀ problem ਆਈ?
ਮੇਰੇ ਕੋਲ ਐਕਸਪੀਰੀਅੰਸ ਨਹੀਂ ਸੀ ਕਿ ਕਿਹੜੇ ਮਿਊਜ਼ਿਕ ਡਾਇਰੈਕਟਰ ਨਾਲ ਕਰਾਂ ਕੰਮ ਜਾਂ ਕਿਹੜੇ ਰਾਈਟਰ ਤੋਂ ਲਵਾਂ।
ਹੂੰ ਹੂੰ
ਤੇ ਜਿਹੜੇ ਮਿਊਜ਼ਿਕ ਡਾਇਰੈਕਟਰ ਤੋਂ ਮੈਂ ਗਾਣਾ ਬਣਵਾਇਆ ਸਨੈਪ ਆਪਣਾ, ਉਹਨਾਂ ਨੂੰ ਪੇਮੈਂਟ ਸਾਰਾ ਕੁਝ ਚਲੇ ਗਿਆ ਤੇ ਮੈਂ ਵਾਪਸ ਆ ਗਿਆ ਡੱਬ ਕਰਕੇ ਇੰਗਲੈਂਡ।
ਹੂੰ
ਫਿਰ ਮੈਂ ਉਹਨਾਂ ਨੂੰ ਕਾਲਾਂ ਸ਼ੁਰੂ ਕਰਤੀਆਂ ਲਾਣੀਆਂ ਕਿ ਮੈਨੂੰ ਮੇਰਾ ਗਾਣਾ ਦੇ ਦਿਓ।
ਹੂੰ
ਉਹ ਮੇਰੀ ਕਾਲ ਚੱਕਣੋਂ ਹੀ ਹਟ ਗਏ। ਮੈਂ ਕਿਹਾ ਯਾਰ ਪਤਾ ਨਹੀਂ ਪੈਸੇ ਹੀ ਡੁੱਬ ਗਏ ਵੀ ਮਿਊਜ਼ਿਕ ਤਾਂ ਬਣ ਨਹੀਂ ਰਿਹਾ।
ਹੂੰ
ਤੇ ਫਿਰ ਮੈਂ ਆਪਣੇ ਫਰੈਂਡ ਨੂੰ ਉਹਨਾਂ ਦੇ ਆਫਿਸ ਭੇਜਿਆ। ਉਹ ਅੱਗੇ ਉਹਨਾਂ ਦਾ ਆਨਸਰ ਐਸਾ ਸੀਗਾ ਕਿ ਇੱਕ ਵਾਰ ਮਨ ਟੁੱਟਦਾ ਬੰਦਾ ਵੀ ਯਾਰ ਛੱਡ ਯਾਰ, ਇਹ ਕੰਮ ਨਹੀਂ ਕਰਨਾ ਨਾ।
ਕੀ ਜਵਾਬ ਆਇਆ ਇਹ ਜਿਹਾ?
ਉਹ ਕਹਿੰਦੇ ਕਹਿੰਦੇ ਯਾਰ ਤੁਸੀਂ ਤਾਂ ਇਦਾਂ ਕਰ ਰਹੇ ਵੀ ਤੁਹਾਡੇ ਸ਼ੋਅ ਰੁਕੇ ਹੋਏ ਆ ਮੇਰੇ ਗਾਣੇ ਕਰਕੇ।
ਮਤਲਬ ਇੱਕ ਟੌਂਟਿੰਗ ਵੇ ਦੇ ਨਾਲ, ਜਿਵੇਂ ਆਪਾਂ ਕਹਿੰਦੇ ਮਿਹਣਾ ਜਿਹਾ ਮਾਰਤਾ ਹੈ।
ਮਿਹਣਾ ਮਿਹਣਾ ਕਹਿ ਸਕਦੇ ਤੁਸੀਂ। ਉਹ ਫਿਰ ਮੈਨੂੰ ਲੱਗਿਆ ਯਾਰ ਵੀ ਮੈਂ ਸ਼ਾਇਦ ਰੋਂਗ ਟਰੈਕ ਤੇ ਪੈ ਗਿਆ, ਵੀ ਇਹ ਪ੍ਰੋਫੈਸ਼ਨ ਬਹੁਤ ਹਾਰਡ ਹੈ ਨਾ। ਬਟ ਫਿਰ ਥੋੜੀ ਸਪੋਰਟ ਹੁੰਦੀ ਹੈ ਫੈਮਿਲੀ ਦੀ, ਪੇਰੈਂਟਸ ਦੀ, ਵਾਈਫ ਦੀ। ਉਹ ਕਹਿੰਦੇ ਨਹੀਂ, ਤੁਸੀਂ ਕੈਰੀ ਔਨ ਰੱਖੋ, ਵੀ ਹਰ ਬੰਦਾ ਇੱਕ ਤਰ੍ਹਾਂ ਦਾ ਨਹੀਂ ਹੁੰਦਾ। ਫਿਰ ਚਲੋ ਸਨੈਪ ਤੋਂ ਬਾਅਦ ਫਿਰ ਕੈਰੀ ਔਨ ਰਿਹਾ, ਅਸੀਂ ਗਾਣੇ ਕਰਦੇ ਰਹੇ।
ਸੋ ਕੈਰੀ ਬਾਈ, ਕਿ ਵਾਕਈ ਜਿਹੜੀ ਆ ਇੰਡਸਟਰੀ ਆ, ਪੰਜਾਬੀ ਇੰਡਸਟਰੀ ਜਾਂ ਮਿਊਜ਼ਿਕ ਇੰਡਸਟਰੀ ਆਪਣੀ ਹੈਗੀ ਹੈ, ਕਿਤੇ ਨਾ ਕਿਤੇ ਇਹਦੇ ਵਿੱਚ ਵੀ ਅਜਿਹੇ ਜਿਹੜੇ ਕੌੜੇ ਤਜਰਬੇ ਨੇ ਹੁੰਦੇ ਰਹਿੰਦੇ ਨੇ, ਜਿਵੇਂ ਤੁਹਾਨੂੰ ਹੋਇਆ, ਇਹ ਤੁਹਾਡੇ ਨਾਲ ਹੋਇਆ ਕਿ ਲੋਕਾਂ ਨਾਲ ਵੀ ਹੁੰਦੇ ਆ?
ਸਾਰਿਆਂ ਨਾਲ ਹੁੰਦਾ ਜੀ। ਮੈਂ ਹੁਣ ਮੈਂ- ਮੈਨੂੰ ਹੋ ਗਿਆ ਤਿੰਨ ਸਾਲ ਹੋ ਗਏ ਗਾਣਾ ਗਾਉਂਦਿਆਂ ਨੂੰ।
ਕਿਉਂਕਿ ਟੀਵੀ ਤੇ ਤਾਂ ਅਸੀਂ ਹੱਸਦੇ ਖੇਡਦੇ, ਇੰਜੋਏ ਕਰਦੇ, ਅਵਾਰਡ ਲੈਂਦੇ, ਜੱਫੀਆਂ ਪਾਉਂਦੇ ਇਹੀ ਦੇਖਦੇ ਆ ਕਿ ਹੱਸ ਖੇਡ ਕੇ ਮਿਲਦੇ ਪਏ ਆ, ਪਰ ਕਿਤੇ ਨਾ ਕਿਤੇ ਦਿਲਾਂ 'ਚ ਕੜੱਤਣ ਰਹਿ ਜਾਂਦੀ ਹੈ ਕਿਤੇ ਨਾ।
ਪੂਰਾ ਜੀ, ਇੱਕ ਕਹਾਵਤ ਹੈ ਪੰਜਾਬੀ ਦੀ ਕਿ ਕੁੱਤੇ ਦਾ ਕੁੱਤਾ ਵੈਰੀ ਹੁੰਦਾ। ਇਹ ਸੱਚੀ ਹੈ ਕਿ ਕੋਈ ਚਾਹੁੰਦਾ ਨਹੀਂ ਹੁੰਦਾ ਕਿ ਇਸ ਫੀਲਡ 'ਚ ਕੋਈ ਹੋਰ ਨਵਾਂ ਬੰਦਾ ਆ ਜਾਵੇ ਤੇ ਉਹ ਸਭ ਤੋਂ ਅੱਗੇ ਨਾ ਨਿਕਲੇ,
ਹੂੰ ਉਹ ਸੈਲੀਬ੍ਰਿਟੀ ਫੇਸ ਬਣ ਜਾਵੇ ਜਾਂ ਕੁਛ ਏਦਾਂ ਹਨਾ, ਚਾਰ ਪੈਸੇ ਨਾ ਵਧੀਆ ਕਮਾ ਜਾਵੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਠੀਕ ਹੈ। ਉਸ ਤੋਂ ਬਾਅਦ ਫਿਰ ਹੋਰ ਕਿਹੜੀ ਕਿਹੜੀ ਕੰਡੀਸ਼ਨਸ ਲਾਈਫ 'ਚ ਹੈ ਜੀ ਆਈਆਂ ਕੋਈ?
ਕੰਡੀਸ਼ਨ ਤਾਂ ਇਹ ਇੱਦਾਂ, ਮੈਂ ਅ, ਗਾਣਾ ਕਰਿਆ ਕਿ ਮੈਂ ਫੇਮਸ ਸਿੰਗਰ ਹਾਂ, ਉਹਨਾਂ ਨਾਲ ਮੈਂ ਕੀਤਾ ਡਿਊਟ Song ਹਨਾ, ਤੇ ਮੈਂ ਕਿਹਾ ਚਲੋ ਮੈਨੂੰ ਮੈਂ ਪੈਸੇ ਪੇ ਕੀਤੇ ਨਾ, ਸਾਰਾ ਕੁਝ ਡਬਿੰਗ ਦੇ ਪੈਸੇ ਪੇ ਕੀਤੇ। ਮੈਂ ਉਹਨਾਂ ਨੂੰ ਟੈਕਸਟ ਕਰਦਾ ਰਿਹਾ ਕਿ ਗਾਣਾ ਆਪਣਾ ਇੰਨੀ ਤਰੀਕ ਨੂੰ ਰਿਲੀਜ਼ ਆ, ਤੁਸੀਂ ਪੋਸਟਰ ਸ਼ੇਅਰ ਕਰ ਦਿਓ। ਉਹ ਪੋਸਟਰ ਨਹੀਂ ਸ਼ੇਅਰ ਕੀਤਾ ਉਹਨਾਂ ਨੇ।
ਫਿਰ ਗਾਣੇ ਦੀ ਡੇਟ ਆ ਗਈ ਰਿਲੀਜ਼ਿੰਗ ਦੀ, ਹੈ ਨਾ, ਮੈਂ ਕਿਹਾ ਚਲੋ ਹੁਣ ਗਾਣਾ ਆ ਗਿਆ, ਕਰਨਗੇ।
ਹੂੰ
ਸੇਮ ਡੇ ਹੀ ਮੇਰੇ ਗਾਣੇ ਦੇ ਨਾਲ ਦੋ ਇੱਕ ਦਿਨ ਬਾਅਦ ਹੀ ਗਾਣਾ ਇੱਕ ਹੋਰ ਰਿਲੀਜ਼ ਹੋਇਆ। ਉਹਨਾਂ ਦੇ ਤਾਂ ਉਹਨਾਂ ਨੇ ਰੀਲਾਂ ਵੀ ਬਣਾਈਆਂ, ਸਭ ਕੁਝ ਕੀਤਾ।
ਹੂੰ
ਮਤਲਬ ਮੈਂ ਨਵਾਂ ਆਰਟਿਸਟ ਸੀਗਾ ਸ਼ਾਇਦ, ਤਾਂ ਕਰਕੇ ਉਹਨਾਂ ਨੇ ਮੇਰਾ ਗਾਣਾ ਬਣਾਇਆ।
ਉਹ ਵੇਟੇਜ ਨਹੀਂ ਦਿੱਤੀ, ਬਣਦਾ ਮਾਨ ਸਨਮਾਨ ਨਹੀਂ ਦੇ ਸਕੇ ਤੇ ਕਿਤੇ ਨਾ ਕਿਤੇ ਹੂੰ
ਬਿਲਕੁਲ ਹਾਂਜੀ, ਜਦਕਿ ਜਦਕਿ ਹੁੰਦਾ ਨਾ ਕਿ ਬੰਦੇ ਨੂੰ ਮੈਂ ਪੇ ਕੀਤਾ ਯਾਰ, ਮੈਂ ਕਿਹੜਾ ਕੋਈ ਤੁਹਾਤੋਂ ਫ੍ਰੀ ਕੋਈ ਮੈਂ ਤੁਹਾਤੋਂ ਉਹ ਨਹੀਂ ਕਰ ਰਿਹਾ।
ਹੂੰ ਵੀ ਮੇਰੀ ਵੀ ਮਿਹਨਤ ਦੀ ਕਮਾਈ ਹੈ, ਮੈਂ ਵੀ ਚਾਰ ਪੈਸੇ ਖਰਚੇ ਆ, ਠੀਕ ਹੈ, ਪਰ ਪ੍ਰਾਇਓਰਟੀ ਨਹੀਂ ਮਿਲੀ ਵੀ ਕਿਉਂ ਵੀ ਸ਼ਾਇਦ ਇਹ ਕੈਰੀ ਅਟਵਾਲ ਦਾ ਨਾਮ ਉਨਾ ਨਹੀਂ ਬਣਿਆ ਜਿਹਦਾ ਬਣਿਆ ਪਹਿਲ ਉਹਨੂੰ ਦਿੱਤੇ ਦਿੰਦੇ ਹੈ।
ਯੈਸ, ਹਾਂਜੀ ਹਾਂਜੀ। ਨਹੀਂ ਬਣਿਆ, ਹਾਂ। ਯੈਸ, ਪਹਿਲ ਉਹਨਾਂ ਨੂੰ ਦਿੰਦੇ ਜਿਨ੍ਹਾਂ ਦੇ ਨਾਮ ਬਣੇ ਹੋਏ ਆ।
ਤੇ ਇੰਗਲੈਂਡ ਦੀ ਗੱਲ ਕरें, ਤੁਸੀਂ ਬਾਹਰ ਯੂਕੇ 'ਚ ਰਹਿੰਦੇ ਹੋ ਤੇ ਕਈ ਵਾਰ ਆਪਾਂ ਫਿਲਮਾਂ 'ਚ ਵੀ ਦੇਖਦੇ ਹਾਂ ਜਾਂ ਆਪਾਂ ਕਿ ਡੋਂਕੀ ਫਿਲਮ ਵੀ ਆਈ ਹੈ ਜਾਂ ਆਪਾਂ ਡੋਂਕੀ ਸ਼ਬਦ ਬੜੇ ਸੁਣਦੇ ਹਾਂ, ਕਿ ਵਾਕਈ ਜਿਹੜਾ ਸੋਸ਼ਲ ਮੀਡੀਆ ਤੇ ਰੀਲਾਂ 'ਚ ਪੋਸਟਾਂ 'ਚ ਲੋਕੀ ਆਪਦੀ ਟੌਰਾਂ, ਅਮੀਰੀਆਂ, ਆਪਣੀ ਇੱਕ ਲੇਅਰ ਲਾਈਫ ਦਿਖਾਉਂਦੇ ਆ, ਕਿ ਇਹ ਵਾਕਈ ਸੇਮ ਉੱਥੇ ਹੈ ਕਿ ਇਹ ਦਿਖਾਣਾ ਹਾਥੀ ਦੰਦ ਦਿਖਾਣ ਵਾਲੇ ਹੋਰ ਨੇ ਤੇ ਖਾਣ ਵਾਲੇ ਹੋਰ ਨੇ?
ਜੀ ਜੀ ਬਿਲਕੁਲ, ਹਾਥੀ ਦੰਦ ਖਾਣੇ ਵਾਲੇ ਹੋਰ, ਖਾਣੇ ਵਾਲੇ ਹੋਰ ਹੈ, ਹੈਗਾ ਬਹੁਤ ਜ਼ਿਆਦਾ।
ਵਾਕਈ ਫਰਕ ਹੈ ਕਿਵੇਂ? ਥੋੜਾ ਐਕਸਪਲੇਨ ਕਰੋ ਯਾਰ।
ਉੱਥੇ ਨਾ ਇਹ ਲਾਈਫ ਲੋਕਾਂ ਨੂੰ ਲੱਗਦਾ ਕਿ ਜਿਹੜਾ ਕਿ ਕੋਈ ਫਰੈਂਡ ਆਪਣਾ ਪੋਸਟ ਪਾ ਰਿਹਾ ਪੋਸਟ ਪਾ ਰਿਹਾ ਇੰਸਟਾਗ੍ਰਾਮ 'ਤੇ, ਸਨੈਪਚੈਟ 'ਤੇ, ਕਿ ਯਾਰ ਪਤਾ ਨਹੀਂ ਉੱਧਰ ਦੀ ਲਾਈਫ ਜੀ ਰਿਹਾ, ਪਰ ਨਹੀਂ, ਉੱਥੇ ਲਾਈਫ ਬਹੁਤ ਹਾਰਡ ਹੈ।
ਹੂੰ ਹੂੰ
ਸਟੂਡੈਂਟ ਲਈ ਤਾਂ ਬਹੁਤ ਜ਼ਿਆਦਾ ਹਾਰਡ ਹੈ।
ਮਤਲਬ ਵੱਡੀਆਂ ਗੱਡੀਆਂ, ਗਲ 'ਚ ਮੋਟੀਆਂ ਚੈਨਾਂ ਤੇ ਵੱਡੇ ਵੱਡੇ ਕਹਿੰਦੇ ਵਧੀਆ ਮਹਿੰਗੇ ਮਹਿੰਗੇ ਆਈਫੋਨ, ਉਹ ਹਰੇਕ ਦੇ ਪੱਲੇ ਤੇ ਪੈਂਦੇ ਨਹੀਂ ਜਲਦੀ ਹੈ।
ਹਾਂਜੀ, ਨਹੀਂ, ਜਲਦੀ ਨਹੀਂ ਪੈਂਦੇ, ਉਹਦੇ ਲਈ ਟਾਈਮ ਲੱਗਦਾ, ਬੰਦੇ ਨੂੰ ਆਪਣਾ ਟਾਈਮ ਦੇਣਾ ਪੈਂਦਾ ਕੰਮ ਲਈ, ਡੈਡੀਕੇਸ਼ਨ ਹੋਣੀ ਚਾਹੀਦੀ ਹੈ ਨਾ।
ਹੂੰ
ਇਹ ਨਹੀਂ ਕਿ ਤੁਸੀਂ ਜਾਂਦੇ ਉੱਥੇ ਕੋਈ ਦਰਖਤ ਨਹੀਂ ਹੈਗਾ ਵੀ ਤੋੜਨੇ ਸ਼ੁਰੂ ਕਰ ਦੇਣੇ ਆਪਾਂ ਪੈਸੇ, ਉੱਧਰ ਕੁਛ ਨਹੀਂ।
ਹੂੰ ਨਾ ਕੋਈ ਅਲਾਦੀਨ ਦਾ ਚਿਰਾਗ ਹੈ ਵੀ ਐ ਮਾੜਾ ਜਿਹਾ ਰਗੜਿਆ ਦੋ ਕੁ ਮਿੰਟ ਤੇ ਹੋ ਗਿਆ, ਕਈ ਮਿਲ ਜਾਂਦਾ।
ਚਿਰਾਗ ਕਈਆਂ ਨੂੰ ਮਿਲ ਜਾਂਦਾ, ਕਈਆਂ ਨੂੰ ਮਿਲ ਜਾਂਦਾ, ਪਰ ਉਹ ਫਿਰ ਕੰਮ ਸਾਰੇ ਦੋ ਨੰਬਰ ਦੇ ਹੁੰਦੇ ਆ, ਦੋ ਨੰਬਰ ਦੇ ਕੰਮ ਹੈ ਜੀ।
ਅੱਛਾ, ਹਾਂ, ਫਿਰ ਕੰਮ ਵੀ ਦੋ ਨੰਬਰ ਦੇ ਹੋਏ ਹੁੰਦੇ ਨੇ। ਤੇ ਇਹ ਗੱਲ ਅਟਵਾਲ ਬਾਈ ਸੱਚ ਆ, ਕਹਿੰਦੇ ਵੀ ਆਪਣੇ ਵਾਲ ਚਿੱਟੇ ਹੋ ਜਾਂਦੇ ਆ ਕਹਿੰਦੇ, ਪਰ ਮਕਾਨਾਂ ਦੀਆਂ ਜਿਹੜੀਆਂ ਮੌਰਗੇਜਾਂ ਨੇ ਕਿਸ਼ਤਾਂ ਕਹਿੰਦੇ ਲਹਿੰਦੀਆਂ ਨਹੀਂ ਜਲਦੀ।
ਮੈਨੂੰ ਲੱਗਦਾ ਜੀ ਮੇਰੇ ਸਾਹਮਣੇ ਬਹੁਤ ਐਸੇ ਐਕਸਪੀਰੀਅੰਸ, ਮੈਂ ਜਿਨ੍ਹਾਂ ਦੇ ਘਰ ਰੈਂਟ 'ਤੇ ਰਹਿੰਦਾ ਸੀ ਅੰਕਲ ਦੇ, ਉਹਨਾਂ ਉਹਨਾਂ ਤੱਕ ਤਾਂ ਮੈਂ ਦੇਖਿਆ, ਉਹ ਹੁਣ I think sixty ਹੋ ਗਏ ਸੀ, ਤਦ ਜਾ ਕੇ ਗਿਆ ਅਟਵਾਲ ਮੇਰਾ ਘਰ ਫ੍ਰੀ ਹੋ ਗਿਆ, ਫ੍ਰੀ ਹੋ ਗਿਆ, ਮਤਲਬ ਫ੍ਰੀ ਹੋਇਆ
ਹੂੰ ਹੂੰ ਫ੍ਰੀ ਹੋਇਆ ਸੱਠ ਸਾਲ ਦੀ ਉਮਰ ਜਾਂ ਘਰ ਫ੍ਰੀ ਹੋਇਆ, ਯਾਨੀ ਜੋ ਤੀਹ ਸਾਲ ਦੇ ਹੋਣੇ ਆ ਉਦੋਂ ਲਿਆ ਹੋਣਾ, ਮਤਲਬ ਤਕਰੀਬਨ ਅੱਧੀ ਜ਼ਿੰਦਗੀ, ਤੀਹ ਸਾਲ, ਤਿੰਨ ਦਹਾਕੇ ਜ਼ਿੰਦਗੀ ਨਿਕਲ ਗਏ ਹੈ।
ਜਦ ਪੇਪਰ ਮਿਲੇ ਹੋਣੇ। ਯੈਸ, ਹਾਂਜੀ ਹਾਂਜੀ, ਜ਼ਿੰਦਗੀ ਨਿਕਲ ਗਿਆ ਹਾਂਜੀ। ਉੱਥੇ ਲਾਈਫ ਈਜ਼ੀ ਨਹੀਂ ਹੈਗੀ ਜੀ।
ਤੇ ਜਿਹੜੀ ਆ ਗੱਡੀਆਂ ਆਪਾਂ ਮਹਿੰਗੀਆਂ ਮਹਿੰਗੀਆਂ ਦੇਖਦੇ ਆ, ਇਹ ਵੀ ਸੌਖੀਆਂ ਲੈਣੀਆਂ?
ਗੱਡੀਆਂ ਗੱਡੀਆਂ ਨਹੀਂ ਸੌਖੀਆਂ ਨਹੀਂ ਹੈਗੀ, ਗੱਡੀਆਂ ਮਿਹਨਤ ਨਾਲ ਮਿਲਦੀਆਂ ਉੱਥੇ।
ਹੂੰ ਹੂੰ
ਹਾਂ, ਕੈਨੇਡਾ ਜਾ ਕੇ ਸ਼ਾਇਦ ਮਿਲ ਜਾਂਦੀ, ਮੈਂ ਸੁਣਿਆ ਕਿ ਉੱਥੇ ਤਾਂ ਮੁੰਡੇ ਜਾਂਦੇ ਨਵੇਂ ਜਾਂਦੇ ਮਸਟੈਂਗ ਲੈ ਲੈਂਦੇ, ਅਤੇ ਇੰਗਲੈਂਡ ਐਸਾ ਨਹੀਂ ਹੈ, ਇੰਗਲੈਂਡ ਦਾ ਤੁਹਾਨੂੰ ਮਿਹਨਤ ਕਰਕੇ ਕਮਾਉਣੀ ਪੈਂਦੀ ਹੈ ਤਦ ਜਾ ਕੇ।
ਹੂੰ ਤੁਸੀਂ ਕਿੰਨੀ ਕੁ ਮਿਹਨਤ ਕੀਤੀ, ਤੁਹਾਨੂੰ ਕਿਹੜੀ ਗੱਡੀ ਲਈ ਇੰਗਲੈਂਡ 'ਚ?
ਮੈਂ ਜੀ ਰੇਂਜ ਰੋਵਰ ਹੁਣੇ ਲੇਟੈਸਟ ਲਈ ਆ
ਕਿੰਨੇ ਸਾਲ ਮਿਹਨਤ ਕਰਨ ਤੋਂ ਬਾਅਦ?
ਇਹ। ਉਸ ਤੋਂ ਪਹਿਲਾਂ ਮੈਂ ਚਲਾਈਆਂ ਗੱਡੀਆਂ ਹੋਇਆ ਤਾਂ, ਬਟ ਮੈਨੂੰ ਲੱਗਦਾ ਮੈਨੂੰ ਥਰਟੀਨ ਟਵੈਲਵ ਈਅਰ ਦੀ ਮਿਹਨਤ ਤੋਂ ਬਾਅਦ ਰੇਂਜ ਰੋਵਰ।
ਹੂੰ ਹੂੰ ਬਾਰਾਂ ਤੇਰਾਂ ਸਾਲ ਦੀ ਮਿਹਨਤ ਤੋਂ ਬਾਅਦ।
ਜੀ।
ਸੋ ਦਰਸ਼ਕੋ, ਬੜਾ ਵੱਡਾ ਪੁਆਇੰਟ ਹੈ। ਕੁਝ ਹੁਣ ਜਾਂਦੇ ਜਾਂਦੇ ਸਾਡੇ ਜਿਹੜੇ ਦਰਸ਼ਕ ਨੇ ਇਹਨਾਂ ਨੂੰ ਸੁਨੇਹਾ ਦੇ ਸਕਦੇ ਹੋ ਕੋਈ ਵਧੀਆ ਜਿਹਾ ਕਿ ਜੋ ਇੱਥੋਂ ਦੀ ਬਾਹਰ ਦਾ ਦਿਖਦਾ, ਜੋ ਸਮਝ ਬਾਕੀ ਲੋਕ ਦਿਖਾ ਦਿੰਦੇ ਨੇ, ਉਹ 'ਚ ਕਿੰਨਾ ਕੁ ਫਰਕ ਆ, ਮਿਹਨਤ ਦਾ ਕੀ ਮੁੱਲ ਹੈ ਤੇ ਲੋਕਾਂ ਦੇ ਬਹਿਕਾਵੇ 'ਚ ਨਾ ਆਓ, ਕੋਈ ਸੋਹਣਾ ਸੁਨੇਹਾ ਦਿਓ ਸਾਡੇ ਦਰਸ਼ਕਾਂ ਨੂੰ।
ਮੈਂ ਤਾਂ ਇਹ ਸਾਰੇ ਜਿਹੜੇ ਸਟੂਡੈਂਟ ਆਉਂਦੇ ਉਹਨਾਂ ਨੂੰ ਮੈਂ ਇਹ ਕਹਿੰਦਾ ਵੀ ਤੁਸੀਂ ਏਜੰਟਾਂ ਮਗਰ ਨਾ ਲੱਗੋ, ਏਜੰਟ ਬੜਾ ਤੁਹਾਨੂੰ ਨਾ ਲੋਲੀਪੋਪ ਦੇ ਕੇ ਤੋਰਦੇ ਆ, ਜਾਂਦੇ ਹੀ ਤੁਸੀਂ ਇੱਦਾਂ ਪੇਪਰ ਲੈ ਲੈਣੇ ਆ, ਤੁਹਾਡਾ ਆਹ ਹੋ ਜਾਣਾ, ਉਹ ਵੱਡੇ ਸੁਪਨੇ ਦਿਖਾਉਂਦੇ।
ਹੂੰ
ਉਹ ਸੁਪਨਿਆਂ 'ਚ ਨਾ ਪਾਓ, ਰਿਐਲਿਟੀ 'ਚ ਜੋ ਕੋਈ ਤੁਹਾਡਾ ਜਾਣਕਾਰ ਹੈ ਉਹਦੇ ਨਾਲ ਸਲਾਹ ਜ਼ਰੂਰ ਕਰੋ ਕਿ ਤੁਹਾਡਾ ਉੱਥੇ ਫਿਊਚਰ ਕੀ ਹੈ।
ਹੂੰ ਹੂੰ
ਹੁਣ ਮੈਂ ਆ ਕੇ ਦੇਖਦਾ ਉੱਥੇ ਕਈ ਬੱਚੇ ਬਹੁਤ ਰੁਲ ਰਹੇ ਆ, ਹੈ ਨਾ।
ਹੂੰ
ਇਸ ਚੀਜ਼ 'ਚ ਨਾ ਪਾਓ, ਸਲਾਹ ਲੈ ਲਓ ਕਿਸੇ ਦੀ ਆਪਣੇ ਦੀ ਜੋ ਕੋਈ ਤੁਹਾਡਾ ਬਾਹਰ ਬੈਠਾ, ਮੇਰੇ ਤਾਂ ਇਹ ਕਹਿਣਾ।
ਠੀਕ ਹੈ। ਸੋ ਦਰਸ਼ਕੋ, ਇਹ ਹੈ ਬਾਈ ਕਰਨੈਲ ਸਿੰਘ ਅਟਵਾਲ ਉਰਫ ਕੈਰੀ ਅਟਵਾਲ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ। ਕਈ ਗਾਣੇ ਆਏ ਵੀ ਤੇ ਕਈ ਹੋਰ ਗਾਣੇ ਆਣਗੇ ਵੀ, ਪਰ ਜੋ ਅੱਜ ਅਸੀਂ ਇਹਨਾਂ ਨਾਲ ਦਿਲ ਦੀਆਂ ਗੱਲਾਂ ਕਰ ਰਹੇ ਸੀ, ਉਹ ਇਹ ਸੀ ਕਿ what life is all about, ਕਿ ਜ਼ਿੰਦਗੀ ਹੈ ਕੀ ਚੀਜ਼ ਹੈ, ਕਿ ਸਿਰਫ ਦੋ ਚਾਰ ਸਾਲਾਂ 'ਚ ਹੀ ਆਪਾਂ ਸਭ ਨੇ ਮਹਿਲ ਪਾ ਲੈਣੇ ਆ ਜਾਂ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਕਈਆਂ ਨੂੰ ਲੱਗ ਜਾਂਦੇ ਨੇ ਸਿਰਫ ਸੁਪਨਿਆਂ ਦੀ ਗੱਡੀ ਲੈਣ ਵਾਸਤੇ, ਤੇ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਸਾਲ ਲੱਗਦੇ ਆ ਸੁਪਨਿਆਂ ਦਾ ਮਹਿਲ ਪਾਉਣ ਵਾਸਤੇ। ਗੱਲ ਕੁਝ ਵੀ ਹੋਵੇ, ਤੁਹਾਡਾ ਇੱਕ ਸਮੇਂ ਹੁੰਦਾ ਹਰ ਚੀਜ਼ ਦਾ। ਕਈ ਵਾਰ ਕਿਹਾ ਜਾਂਦਾ ਹੈ, ਕਹਿੰਦੇ ਵੀ ਸਮੇਂ ਸੇ ਪਹਿਲੇ ਕਿਸਮਤ ਭਾਗਯ ਸੇ ਜ਼ਿਆਦਾ ਕਿਸੇ ਕੋ ਕੁਝ ਨਹੀਂ ਮਿਲਤਾ, ਪਰ ਕਿਤੇ ਨਾ ਕਿਤੇ ਕੁਝ ਨਾ ਕੁਝ ਤੁਹਾਡੇ ਦਸਾਂ ਨੋਹਾਂ ਦੀ ਕਿਰਤ ਕਮਾਈ, ਤੁਹਾਡਾ ਆਤਮ ਵਿਸ਼ਵਾਸ, ਤੁਹਾਡਾ ਆਪਣੇ ਆਪ ਤੇ ਸੈਲਫ ਕੌਨਫੀਡੈਂਸ ਬੜਾ ਮੈਟਰ ਕਰਦਾ ਹੈ। ਪਰ ਜੀ ਹਾਂ, ਮਿਹਨਤ ਤੋਂ ਕਦੇ ਨਾ ਭੱਜੋ, ਲੋਕਾਂ ਦੇ ਬਹਿਕਾਵੇ 'ਚ ਨਾ ਆਓ। ਜੋ ਲੋਕ ਕਈ ਸਬਜ਼ ਬਾਗ ਦਿਖਾ ਦਿੰਦੇ ਨੇ, ਕਈ ਰੀਲਾਂ ਜਾਂ ਪੋਸਟਾਂ ਤੁਹਾਨੂੰ ਦਿਖਾਉਂਦੇ ਨੇ ਅਮੀਰੀਆਂ, ਉਹ ਹਮੇਸ਼ਾ ਸੱਚ ਨਹੀਂ ਹੁੰਦਾ, ਕਿਉਂਕਿ ਜ਼ਿੰਦਗੀ ਦੀ ਸੱਚਾਈ ਕੁਝ ਹੋਰ ਹੈ। ਇਹ ਸ਼ਾਇਦ ਥੱਲੋਂ ਕਹਿੰਦੇ ਆ ਫਰਸ਼ ਤੋਂ ਅਰਸ਼ ਤੱਕ ਜੇ ਜਾਣਾ ਹੈ ਤਾਂ ਇੱਕ ਮਿਹਨਤ ਹੀ ਅਜਿਹਾ ਸ਼ਬਦ ਹੈ ਜਿਹੜਾ ਤੁਹਾਨੂੰ ਹਮੇਸ਼ਾ ਤਰੋਤਾਜ਼ਾ ਰੱਖ ਸਕਦਾ ਹੈ ਤੇ ਤੁਹਾਨੂੰ ਜ਼ਿੰਦਗੀ 'ਚ ਅੱਗੇ ਲਿਜਾ ਸਕਦਾ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਬਾਈ ਕਰਨੈਲ ਸਿੰਘ ਅਟਵਾਲ, ਕੈਰੀ ਅਟਵਾਲ ਜੀ ਦਾ। ਬਾਈ ਸਤਿ ਸ਼੍ਰੀ ਅਕਾਲ ਜੀ।
Thank you ਜੀ।
ਲੋਕਾਂ ਨੂੰ ਦਿਲ ਦੀਆਂ ਗੱਲਾਂ ਕਰਨ ਵਾਸਤੇ ਤੇ ਉਮੀਦ ਕਰਦੇ ਵੀ ਤੁਸੀਂ ਇੱਥੋਂ ਦੀ ਕਾਫੀ ਕੁਝ ਸਿੱਖ ਕੇ ਜਾਓਗੇ।
ਬਿਲਕੁਲ।